ੋ ਟਲ ਗੁਰ ਸੇਵੀਐ ਐਹਨ ਸਹਜ ਸੁਭਾਅ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਏ ਸਿਫਤ ਖਸਮ ਦੀ ਨੂਰ ਅਰਸੋਂ ਕੋਰਸੋਂ ਝਟੀਐ ਤੋ ਦੇ ਦਿੱਤੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀ ਸਜਣ ਸੱਚੇ ਪਾਤਸ਼ਾਹ ਹੁ ਸਿਰਸਾਂਹੰਦੈ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵੀਸਾ ਸਜਣ ਸਚ ਪਾਤਿ ਸੋ ਸਿਰਸਾਂਂਦੇ ਜਿਸ ਪਾਸ ਬਹਿਠਿਆ ਸੋਹੀਏ ਸਵਨਾੰਦਾ ਵੀਸੋ ਸਤਨਾੰ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ 3 ਜੀ ਨਾਨਕ ਨਾ ਬੋ ਕੋਥੇ ਆ ਹਲਤ ਪਲਤ ਸਭ ਜਾਏ ਜਾਪ ਤਪ ਸੰਜਮ ਸਭ ਹਿਰ ਲਏ ਆ ਮੁੱਠੀ ਦੁਜੈ ਭਾਈ ਜਾਮ ਦਰ ਬੱਦੇ ਮਾਰੀ ਅਹ ਬਹੁਤੀ ਮਿਲ ਸਜਾਈ ਨਾਨਕ ਨਾਵ ਹੋ ਕੋਥੇ ਆ ਹਲਤ ਪਲਤ ਸਭ ਜਾਏ ਜਾਪ ਤਪ ਸੰਜਮ ਸਭ ਹਿਰ ਲਐ ਮੁੱਠੀ ਦੂਜੇ ਭਾਏ ਜਾਮ ਦਰ ਬੱਧਿ ਮਾਰੀ ਅਹ ਬਹੁਤੀ ਮਿਲ ਸਜਾਈ ਮਹੱਲਾ ਤੀਜ ਸੰਤ ਨਾਲ ਵੈਰ ਕਮਾਵ ਦੇ ਦੋਸਤਾਂ ਨਾਲ ਮੋਹ ਪਿਆਰ ਅਗੇ ਪਿਛੇ ਸੁਖ ਨਹੀਂ ਮਰ ਜੰਮਹ ਵਾਰੋ ਵਾਰ ਤੇਰੀ ਸਨਾ ਕਦੀ ਨਾ 부ਝਈ ਦੋ ਵਿਦਾ ਹੋਏ ਖੁਆਰ ਮੋਹ ਕਾਲੇ ਤਿਨ ਨਿੰਦ ਕ ਤਿਤ ਸਚੈ ਦਰਬਾਰ ਨਾਨਕ ਨਾਮ ਬਿਹੂਣਿਆ ਨਾ ਉਰਵਾਰ ਨਾ ਪਾਰ ਪਾੜੀ ਜੋ ਹਰ ਨਾਮ ਧਿਆਇਂਦੇ ਸੇ ਹਰ ਹਰ ਨਾਮ ਰਤੇ ਮਨ ਮਾਹੀ ਜਿਨ ਮਨ ਚਿਤ ਇਕ ਆਰਾਦੇ ਤਿਨ ਏਕ ਸਿਵਨ ਦੂਜ ਕੋ ਨਾਹੀ ਸੇ ਪੁਰਖ ਹਰਿ ਸੇਵ ਦੇ ਜੇਨ ਧੁਰ ਮਸਤਕ ਲੇਖ ਲਿਖਾਈ ਹਰ ਕੇ ਗੁਣ ਨਿਤ ਗਾਵ ਦੇ ਹਰ ਗੁਣ ਗਾਏ ਗੁਣੀ ਸਮਝਾਈ ਵੜਿਆਈ ਵੱਡੀ ਗੁਰਮੁਖਾ ਗੁਰਪੂਰ ਹੈ ਹਰਨਾਮ ਸਮਾਹੀ ਹਰ ਕੇ ਗੁਣ ਨਿਤ ਗਾਵ ਦੇ ਹਰ ਗੁਣ ਗਾਏ ਗੁਣੀ ਸਮਝਾਈ ਵਰਡੇ ਆਈ ਵੱਡੀ ਗੁਰਮੁਖਾ ਗੁਰਪੂਰ ਹੈ ਹਰਨਾਮ ਸਮਾਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ 3 ਨਾਨਕ ਨਾਭ ਹੋ ਕੋਥਿਆ ਹਲਤ ਪਰਤ ਸਭ ਜਾਏ ਜਾਪ ਤਪ ਸੰਜਮ ਸਭ ਹਿਰ ਲਿਆ ਮੁੱਠੀ ਦੂਜੈ ਭਾਏ ਜਾਮ ਦਰ ਬਧੇ ਮਾਰਿ ਅਹ ਬਹੁਤੀ ਮਿਲ ਸਜਾਏ ਰਾਗ ਸੋਰਠਿ ਕੀ ਵਾਰ ਪੌੜੀ 17ਵੀਂ ਸਲੋਕਾਂ ਨਾਲ